ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁਗ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਲੋਕਾਂ ਦੇ ਇਲਾਜ ਲਈ ਸ਼ੁਰੂ ਕੀਤੇ ਆਯੁਸ਼ਮਾਨ ਕਾਰਡ ਦੇ ਤਹਿਤ ਉਹਨਾਂ ਦੇ ਦਫ਼ਤਰ ਲਾਹੌਰੀ ਗੇਟ ਵਿਖੇ ਆਯੁਸ਼ਮਾਨ ਕਾਰਡ ਵੰਡੇ। ਕੌਮੀ ਜਨਰਲ ਸਕੱਤਰ ਤਰੁਣ ਚੁਗ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਲੋਕਾਂ ਲਈ ਕਈ ਜਨ ਕਲਿਆਣ ਯੋਜਨਾ ਸ਼ੁਰੂ ਕੀਤੀਆਂ ਹੋਈਆਂ ਹਨ। ਉਹਨਾਂ ਵਿੱਚੋਂ ਆਯੁਸ਼ਮਾਨ ਕਾਰਡ ਵੀ ਬਣਾਏ ਜਾ ਰਹੇ ਹਨ ਤਾਂ ਕਿ ਹਰ ਇੱਕ ਵਿਅਕਤੀ, ਖਾਸ ਕਰ ਬਜ਼ੁਰਗ ਲੋਕ, ਆਪਣਾ ਮੁਫਤ ਇਲਾਜ ਕਰਵਾ ਸਕਣ। ਇਸ ਮੌਕੇ ਤੇ ਰਾਜੇਸ਼ ਮਹਿਤਾ, ਲਵਿੰਦਰ ਬੰਟੀ, ਹੇਮੰਤ ਪਿੰਕੀ, ਸ਼ਿਵ ਕੁਮਾਰ, ਵਿਸ਼ਾਲ ਆਰਿਅਨ, ਮੁਕੁਲ ਸ਼ਰਮਾ ਵੀ ਮੌਜੂਦ ਸਨ।
ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਰੇ ਹੀ ਵਰਿਸ਼ਠ ਨਾਗਰਿਕਾਂ ਨੂੰ 5 ਲੱਖ ਰੁਪਏ ਦੀ ਮੈਡੀਕਲ ਇੰਸ਼ੋਰੈਂਸ ਦਾ ਵਾਅਦਾ ਕੀਤਾ ਸੀ। ਉਹ ਵਾਅਦਾ ਉਹਨਾਂ ਨੇ ਪੂਰਾ ਕੀਤਾ। ਹੁਣ ਕਿਸੇ ਵੀ ਜਾਤੀ ਦਾ ਹੋਵੇ, ਕਿਸੇ ਵੀ ਵਰਗ ਦਾ ਹੋਵੇ, ਕਿਸੇ ਵੀ ਪੇ ਸਕੇਲ ਦਾ ਹੋਵੇ, ਉਸ ਬਜ਼ੁਰਗ ਨੂੰ 5 ਲੱਖ ਰੁਪਏ ਤੱਕ ਦਾ ਮੈਡੀਕਲ ਐਕਸਪੈਂਸ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਕਾਰਡ ਮਿਲਿਆ ਆਯੁਸ਼ਮਾਨ ਦਾ, ਔਰ ਜੋ ਆਪਣਾ ਇਲਾਜ ਕਰਾ ਸਕਦੇ ਨੇ। ਇਹ 5 ਲੱਖ ਰੁਪਇਆ ਉਹ ਇੱਕ ਇੰਡੀਵਿਜੂਅਲ ਦਾ ਹੈ। ਮੰਨ ਲਓ ਘਰ 'ਚ ਦੋ ਬਜ਼ੁਰਗ ਨੇ ਤੇ ਦੋਨਾਂ ਦਾ ਅਲੱਗ-ਅਲੱਗ 5 ਲੱਖ ਰੁਪਏ ਦਾ ਅਕਾਊਂਟ ਹੋਏਗਾ, ਔਰ ਉਹ ਕਿਸੇ ਵੀ ਸਰਕਾਰੀ ਹਸਪੀਟਲ ਤੋਂ ਔਰ 16 ਪ੍ਰਾਈਵੇਟ ਹਸਪਤਾਲ ਨੇ ਅੰਮ੍ਰਿਤਸਰ ਦੇ ਵੱਡੇ ਵੱਡੇ, ਉਹਨਾਂ 'ਚ ਜਾ ਕੇ ਆਪਣਾ ਇਲਾਜ ਕਰਾ ਸਕਦੇ। ਔਰ ਇਹ ਸਕੀਮ ਜਿਨ੍ਹਾਂ ਦਾ ਨੀਲਾ ਕਾਰਡ ਬਣਿਆ ਹੈ, 80 ਕਰੋੜ ਲੋਕਾਂ ਨੂੰ ਹਿੰਦੁਸਤਾਨ 'ਚ ਫ੍ਰੀ ਰਾਸ਼ਨ ਮੋਦੀ ਸਾਹਿਬ ਭੇਜ ਰਹੇ। ਜਿਨ੍ਹਾਂ ਦੇ ਉਹ ਨੀਲੇ ਕਾਰਡ ਬਣੇ ਨੇ, ਉਹਨਾਂ ਵਾਸਤੇ, ਸਾਰੀ ਫੈਮਿਲੀ ਵਾਸਤੇ 5 ਲੱਖ ਰੁਪਏ ਦਾ ਮੈਡੀਕਲ ਇੰਸ਼ੋਰੈਂਸ ਹੈ। ਮੋਦੀ ਸਾਹਿਬ ਨੇ ਕਿਹਾ ਸੀ, ਜਿਹਨੂੰ ਕੋਈ ਨਹੀਂ ਪੁੱਛਦਾ, ਉਹਨੂੰ ਮੋਦੀ ਪੁੱਛੇਗਾ। ਅੱਜ ਜਿਨ੍ਹਾਂ ਘਰਾਂ 'ਚ ਬਜ਼ੁਰਗਾਂ ਨੂੰ ਕੋਈ ਇਲਾਜ ਕਰਾਉਣ ਵਾਲਾ ਨਹੀਂ ਹੈਗਾ, ਉਹਨਾਂ ਘਰਾਂ 'ਚ ਮੋਦੀ ਜੀ ਨੇ 5-5 ਲੱਖ ਦਾ ਕਾਰਡ ਪਹੁੰਚਾਇਆ। ਔਰ ਸਾਡੇ ਦਫ਼ਤਰ 'ਚ ਹਰ ਇਤਵਾਰ ਔਰ ਮੰਗਲਵਾਰ ਫ੍ਰੀ ਕਾਰਡ ਬਣਾਏ ਜਾਂਦੇ ਨੇ। ਅਸੀਂ ਕੋਲੋਂ ਹੀ ਸਾਰਾ ਇੰਤਜ਼ਾਮ ਕਰਨੇ ਆ ਔਰ ਫ੍ਰੀ ਕਾਰਡ ਬਣਦਾ ਔਰ ਉਹ ਕਾਰਡ ਉਹਨਾਂ ਨੂੰ ਘਰ ਘਰ ਪਹੁੰਚਾਇਆ ਜਾਂਦਾ। ਅੱਜ 342 ਕਾਰਡ ਅਸੀਂ ਵੰਡਣੇ। ਐਸਾ ਕਿ ਅਸੀਂ ਰਾਸ਼ਨ ਭੇਜ ਰਹੇ ਹਾਂ 1 ਕਰੋੜ 42 ਲੱਖ ਪੰਜਾਬ ਦੇ ਲੋਕਾਂ ਨੂੰ। ਉਹ 1 ਕਰੋੜ 42 ਲੱਖ ਪੰਜਾਬ ਦੇ ਲੋਕਾਂ ਦਾ ਰਾਸ਼ਨ ਅਸੀਂ ਭਗਵੰਤ ਮਾਨ ਸਾਹਿਬ ਨੂੰ ਭੇਜਦੇ ਹਾਂ, ਅੱਗੇ ਉਹਨਾਂ ਨੇ ਵੰਡਣਾ ਹੁੰਦਾ। ਬੜੀਆਂ ਸ਼ਿਕਾਇਤਾਂ ਆ ਰਹੀਆਂ, ਲੋਕਾਂ ਦੇ ਨੀਲੇ ਕਾਰਡ ਕੱਢੇ ਗਏ, ਮੇਰੇ ਇਲਾਕੇ ਦੇ ਬਹੁਤ ਲੋਕਾਂ ਦੇ ਨੀਲੇ ਕਾਰਡ ਕੱਟਤੇ ਨੇ। ਅਸੀਂ ਇਹਦੀ ਸ਼ਿਕਾਇਤ ਵੀ ਕਰਨ ਵਾਲੇ ਹਾਂ ਔਰ ਉਹਨਾਂ ਲੋਕਾਂ ਦੇ ਕਾਰਡ ਬਣਾਉਣ ਵਾਸਤੇ ਦੁਬਾਰਾ ਸਰਕਾਰੀ ਅਮਲੇ ਨੂੰ ਲਿਖਤ ਅਸੀਂ ਸ਼ਿਕਾਇਤ ਕਰ ਰਹੇ ਹਾਂ।
ਦੇਖੋ, ਭਾਰਤੀ ਜਨਤਾ ਪਾਰਟੀ ਵੱਲੋਂ ਹਰ ਵਰਗ ਵਾਸਤੇ ਸੋਚਿਆ ਜਾ ਰਿਹਾ, ਪਰ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਕਤਾਰ 'ਚ ਖਲੋਤੇ ਅਖੀਰਲੇ ਵਿਅਕਤੀ, ਜਿਹਨੂੰ ਸੁਵਿਧਾਵਾਂ ਤੋਂ ਵੰਚਿਤ ਰਹਿ ਸਕਦਾ ਸੀ, ਉਹਨਾਂ ਤੱਕ ਵੀ ਇਸ ਜਿਹੜੀਆਂ ਯੋਜਨਾਵਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਕੋਸ਼ਿਸ਼ ਕੀ, ਉਹਨਾਂ ਨੇ ਹਰ ਇੱਕ ਤੱਕ ਪਹੁੰਚਾਈਆਂ ਵੀ ਹੈ। ਸੋ ਜਿਨ੍ਹਾਂ ਦੇ ਕਈ ਬੱਚਿਆਂ ਨੇ ਨਹੀਂ ਸੋਚਿਆ, ਉਹਨਾਂ ਬਾਰੇ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੇ ਸੋਚਿਆ ਕਿ ਇਹ ਕਿਤੇ ਇਲਾਜ ਖੁਣੋਂ ਜੋ ਇਹਨਾਂ ਦੇ ਮਹਿੰਗੇ ਅੱਜ ਕੱਲ੍ਹ ਇਲਾਜ ਹੋ ਗਏ ਆ, ਉਹ ਸੁਵਿਧਾਵਾਂ ਇਹਨਾਂ ਨੂੰ ਮਿਲ ਸਕਣ। ਸੋ ਇਹਦੇ ਅੰਤਰਗਤ ਅਸੀਂ ਸਾਰੇ, ਕਿਉਂਕਿ ਹਮ ਭਾਰਤੀ ਜਨਤਾ ਪਾਰਟੀ ਸਾਡੇ ਅੱਜ ਦਫ਼ਤਰ ਵਿੱਚ ਬੈਠੇ ਆ ਸ਼੍ਰੀ ਤਰੁਣ ਚੁਗ ਜੀ, ਜੋ ਸਾਡੇ ਰਾਸ਼ਟਰੀ ਮਹਾਮੰਤਰੀ ਨੇ, ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਆਪਣੇ ਦਫ਼ਤਰ ਵਿੱਚ ਨਿਰੰਤਰ ਇਹ ਸੇਵਾ ਨਿਭਾਈ ਜਾ ਰਹੀ ਹੈ, ਬਜ਼ੁਰਗਾਂ ਦੇ ਕਾਰਡ ਬਣਾਏ ਜਾ ਰਹੇ ਆ।